ਸਮਾਰਟਫੋਨ ਵਰਤਣ ਵਾਲਿਆਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਜੇਕਰ ਤੁਸੀਂ ਸਮਾਰਟਫੋਨ ਵਰਤ ਰਹੇ ਹੋ ਤਾਂ ਸਾਵਧਾਨ ਹੋ ਜਾਵੋ। ਦੱਸ ਦਈਏ ਕਿ ਜੇਕਰ ਤੁਹਾਨੂੰ ਕਿਸੇ ਦੀ ਕਾਲ ਆ ਰਹੀ ਆ, ਰੂਟੀਨ ਦੇ ਵਿੱਚ ਤੁਹਾਡੇ ਨਾਲ ਇੰਜ ਹੋ ਰਿਹਾ ਕਿ ਜੇਕਰ ਕਾਲ ਆ ਰਹੀ ਹੈ, ਤੁਸੀਂ ਰਿਸੀਵ ਕਰ ਰਹੇ ਹੋ, ਜਦੋਂ ਫੋਨ ਕੰਨ ਨਾਲ ਲਾ ਰਹੇ ਹੋ ਤਾਂ ਤੁਹਾਨੂੰ ਇੰਜ ਜਾਪਦਾ ਕਿ ਤੁਹਾਡਾ ਫੋਨ ਗਰਮ ਹੋ ਰਿਹਾ, ਜਾਂ ਤੁਸੀਂ ਰੂਟੀਨ ਦੇ ਵਿੱਚ WhatsApp ਤੇ ਲੱਗੇ ਰਹਿੰਦੇ ਹੋ, ਕਾਲ ਮੈਸੇਜ ਤੇ ਲੱਗੇ ਰਹਿੰਦੇ ਹੋ, ਫੋਨ ਚਾਰਜ ਕਰਦੇ ਹੋ, ਤਾਂ ਉਦੋਂ ਵੀ ਤੁਹਾਨੂੰ ਫੀਲ ਹੁੰਦਾ ਕਿ ਤੁਹਾਡਾ ਫੋਨ ਗਰਮ ਹੋ ਰਿਹਾ, ਤਾਂ ਬਹੁਤ ਹੀ ਜ਼ਿਆਦਾ ਚਿੰਤਾ ਦੀ ਗੱਲ ਆ। ਅਣਗਹਿਲੀ ਨਹੀਂ ਕਰਨੀ, ਖਬਰ ਬੜੇ ਹੀ ਧਿਆਨ ਨਾਲ ਸੁਣ ਲੈਣਾ। ਦੱਸ ਦਈਏ ਕਿ ਅੱਜ ਕੱਲ ਸਮਾਰਟਫੋਨ ਹਰ ਕੰਮ ਦਾ ਇੱਕ ਮਹੱਤਵਪੂਰਨ ਹਿੱਸਾ ਬਣ ਗਏ ਨੇ। ਕਾਲ ਕਰਨ ਤੋਂ ਲੈ ਕੇ ਆਨਲਾਈਨ ਭੁਗਤਾਨ ਕਰਨ ਤੱਕ ਇਹਨਾਂ ਦੀ ਵਿਆਪਕ ਵਰਤੋਂ ਕੀਤੀ ਜਾਂਦੀ ਹੈ। ਹਾਲਾਂਕਿ ਅਕਸਰ ਓਵਰਹੀਟਿੰਗ ਉਪਭੋਗਤਾਵਾਂ ਲਈ ਇੱਕ ਵੱਡੀ ਸਮੱਸਿਆ ਬਣ ਗਈ ਹੈ। ਬਹੁਤ ਸਾਰੇ ਇਸ ਨੂੰ ਬੈਟਰੀ ਦੀ ਸਮੱਸਿਆ ਦਾ ਕਾਰਨ ਮੰਨਦੇ ਨੇ, ਜਦੋਂ ਕਿ ਦੂਸਰੇ ਚਾਰਜਰ ਨੂੰ ਦੋਸ਼ੀ ਵੀ ਠਹਿਰਾਉਂਦੇ ਨੇ ਵੀ ਜੇਕਰ ਇਹ ਕਿਹਾ ਜਾਂਦਾ ਕਿ ਅਸੀਂ ਆਪਣੇ ਚਾਰਜਰ, ਯਾਨੀ ਕਿ ਆਪਣੇ ਫੋਨ ਦਾ ਚਾਰਜਰ ਨਹੀਂ ਲਾਉਂਦੇ, ਕਿਸੇ ਹੋਰ ਦਾ ਚਾਰਜਰ ਯੂਜ਼ ਕਰ ਲੈਂਦੇ ਆ, ਤਾਂ ਵੀ ਫੋਨ ਹੀਟ ਮਤਲਬ ਗਰਮ ਹੋ ਸਕਦਾ। ਪਰ ਅਸਲ ਦੇ ਵਿੱਚ ਫੋਨ ਜ਼ਿਆਦਾ ਗਰਮ ਹੋਣ ਦੇ ਸਿਰਫ ਇੱਕ ਨਹੀਂ ਸਗੋਂ ਕਈ ਤਕਨੀਕੀ ਕਾਰਨ ਨੇ। ਜੇਕਰ ਇਹਨਾਂ ਕਾਰਨਾਂ ਨੂੰ ਸਮੇਂ ਸਿਰ ਹੱਲ ਨਹੀਂ ਕੀਤਾ ਜਾਂਦਾ ਤਾਂ ਫੋਨ ਦੀ ਕਾਰਗੁਜ਼ਾਰੀ ਤੇ ਜੀਵਨ ਕਾਲ ਦੋਵੇਂ ਪ੍ਰਭਾਵਿਤ ਹੋ ਸਕਦੇ ਨੇ। ਜਦੋਂ ਤੁਸੀਂ ਲਗਾਤਾਰ ਗੇਮਾਂ ਖੇਡਦੇ ਹੋ, ਵੀਡੀਓ ਦੇਖਦੇ ਹੋ, ਲੰਮੇ ਸਮੇਂ ਤੱਕ ਚੈਟ ਵਗੈਰਾ ਕਰਦੇ ਹੋ, ਗੀਤ ਸੁਣਦੇ ਹੋ ਜਾਂ ਕੈਮਰੇ ਦੀ ਲੰਮੇ ਸਮੇਂ ਤੱਕ ਵਰਤੋਂ ਕਰਦੇ ਹੋ, ਤਾਂ ਫੋਨ ਦਾ ਪ੍ਰੋਸੈਸਰ ਸਖਤ ਕੰਮ ਕਰਦਾ। ਇਸ ਸਮੇਂ ਦੌਰਾਨ ਜਿਹੜਾ CPU ਤੇ GPU ਤੇਜ਼ੀ ਨਾਲ ਕੰਮ ਕਰਦੇ ਨੇ, ਗਰਮੀ ਪੈਦਾ ਕਰਦੇ ਨੇ ਤੇ ਉੱਚ ਗ੍ਰਾਫਿਕਸ, ਗੇਮਾਂ, 4K video recording phone ਨੂੰ ਤੇਜ਼ੀ ਨਾਲ ਗਰਮ ਕਰ ਸਕਦੀ ਆ। ਇਹ ਸਮੱਸਿਆ ਕਮਜ਼ੋਰ ਕੂਲਿੰਗ ਸਿਸਟਮ ਵਾਲੇ ਫੋਨਾਂ ਦੇ ਵਿੱਚ ਵਧੇਰੇ ਆਮ ਆ, ਇੱਕ ਆਮ ਜਿਹੀ ਗੱਲ ਬਣ ਗਈ ਹੈ ਜਿਨ੍ਹਾਂ ਦੇ ਫੋਨ ਬਹੁਤ ਹੀ ਜ਼ਿਆਦਾ ਨਾਰਮਲ ਜਾਂ ਸਿੰਪਲ ਨੇ। ਇਸ ਲਈ ਫੋਨ ਨੂੰ ਬ੍ਰੇਕ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ। ਚਾਰਜ ਕਰਦੇ ਸਮੇਂ ਬੈਟਰੀ ਅੰਦਰ ਰਸਾਇਣਿਕ ਪ੍ਰਤੀਕਿਰਿਆਵਾਂ ਹੁੰਦੀਆਂ ਨੇ, ਗਰਮੀ ਪੈਦਾ ਕਰਦੀਆਂ ਨੇ। ਚਾਰਜ ਕਰਦੇ ਸਮੇਂ ਆਪਣੇ ਫੋਨ ਦੀ ਵਰਤੋਂ ਕਰਨ ਨਾਲ ਇਹ ਗਰਮੀ ਹੋਰ ਵੀ ਵੱਧ ਜਾਂਦੀ ਆ। ਲੋਕਲ ਜਾਂ ਫਾਸਟ ਚਾਰਜਰਾਂ ਦੀ ਵਰਤੋਂ ਬਹੁਤ ਜ਼ਿਆਦਾ ਵਰਤੋਂ ਜਾਂ ਬੈਟਰੀ ਤੇ ਦਬਾਅ ਪਾਉਂਦੀ ਹੈ। ਇਸ ਕਰਕੇ ਚਾਰਜਿੰਗ ਦੌਰਾਨ ਫੋਨ ਦਾ ਜ਼ਿਆਦਾ ਗਰਮ ਹੋਣਾ ਆਮ ਗੱਲ ਆ। ਅਕਸਰ ਜ਼ਿਆਦਾ ਐਪਸ ਬੈਕਗ੍ਰਾਉਂਡ ਵਿੱਚ ਚੱਲਦੀਆਂ ਨੇ, ਲਗਾਤਾਰ ਪ੍ਰੋਸੈਸਰ ਤੇ ਰੈਮ ਦੀ ਵਰਤੋਂ ਕਰਦੀਆਂ ਨੇ। ਇਸ ਤੋਂ ਇਲਾਵਾ ਜੇਕਰ ਫੋਨ ਦਾ ਸੌਫਟਵੇਅਰ ਅਪਡੇਟ ਨਹੀਂ ਕੀਤਾ ਜਾਂਦਾ ਜਾਂ ਕਿਸੇ ਐਪ ਦੇ ਵਿੱਚ ਕੋਈ ਬੱਗ ਆ, ਤਾਂ ਫੋਨ ਜ਼ਿਆਦਾ ਗਰਮ ਹੋ ਸਕਦਾ। ਮਾਲਵੇਅਰ ਜਾਂ ਖਰਾਬ ਐਪਸ ਚੁੱਪਚਾਪ ਸਿਸਟਮ ਸਰੋਤਾਂ ਦੀ ਵਰਤੋਂ ਕਰਦੇ ਨੇ, ਜਿਸ ਕਾਰਨ ਫੋਨ ਬਿਨਾਂ ਜ਼ਿਆਦਾ ਵਰਤੋਂ ਕੀਤੇ ਜ਼ਿਆਦਾ ਵੀ ਗਰਮ ਹੋ ਜਾਂਦਾ। ਤੇਜ਼ ਧੁੱਪ ਵਿੱਚ ਜਾਂ ਗਰਮ ਵਾਤਾਵਰਣ ਵਿੱਚ ਫੋਨ ਦੀ ਵਰਤੋਂ ਕਰਨ ਨਾਲ ਤਾਪਮਾਨ ਤੇਜ਼ੀ ਨਾਲ ਵੱਧ ਸਕਦਾ। ਫੋਨ ਨੂੰ ਸਿਰਹਾਣੇ ਹੇਠਾਂ ਸਟੋਰ ਕਰਨਾ, ਮੋਟੇ ਕਵਰ ਦੀ ਵਰਤੋਂ ਕਰਨਾ ਜਾਂ ਹਵਾਦਾਰੀ ਬੰਦ ਕਰਨਾ ਵੀ ਗਰਮੀ ਦੇ ਨਿਰਮਾਣ ਦੇ ਵਿੱਚ ਯੋਗਦਾਨ ਪਾਉਂਦਾ। ਯਾਨੀ ਕਿ ਜੇਕਰ ਤੁਸੀਂ ਆਪਣਾ ਫੋਨ ਰਾਤ ਨੂੰ ਸੌਂਦੇ ਸਮੇਂ ਸਿਰਹਾਣੇ ਦੇ ਨੀਚੇ ਰੱਖਦੇ ਹੋ ਜਾਂ ਰਜ਼ਾਈ ਦੇ ਵਿੱਚ ਲੁਕੋ ਲੈਂਦੇ ਹੋ ਤਾਂ ਸਾਵਧਾਨ। ਬਹੁਤ ਸਾਰੇ ਉਪਭੋਗਤਾ ਨੂੰ ਫੋਨ ਨੂੰ ਲੰਮੇ ਸਮੇਂ ਲਈ ਚਾਰਜ ਕਰਨਾ ਛੱਡ ਦਿੰਦੇ ਨੇ, ਜਿਸ ਨਾਲ ਬੈਟਰੀ ਤੇ ਵਾਧੂ ਦਬਾਅ ਪੈਂਦਾ। ਇਹ ਛੋਟੀਆਂ ਗਲਤੀਆਂ ਫੋਨ ਦੇ ਜ਼ਿਆਦਾ ਗਰਮ ਹੋਣ ਦਾ ਮੁੱਖ ਕਾਰਨ ਬਣ ਜਾਂਦੀਆਂ ਨੇ।